ਬਹੁਤ ਘੱਟ ਸੰਗਤਾਂ ਨੂੰ ਪਤਾ ਹੋਵੇਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਵਾਰ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਜਦੋਂ ਗੁਰੂ ਜੀ ਨੇ ਪਹਿਲੀ ਵਾਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਉਹ ਗਏ ਨਿਰਮੋਹਗੜ੍ਹ ਬੁੰਗਾ ਸਾਹਿਬ ਅਤੇ ਉੱਥੋਂ ਦਾ ਯੁੱਧ ਜਿੱਤ ਕੇ ਉਹ ਇਸ ਅਸਥਾਨ 'ਤੇ ਆਏ ਸਨ। ਇਸ ਅਸਥਾਨ 'ਤੇ ਗੁਰੂ ਜੀ ਕਾਫੀ ਲੰਮਾ ਸਮਾਂ ਰਹੇ ਅਤੇ ਇੱਥੇ ਉਹ ਸੰਗਤਾਂ ਨੂੰ ਦਰਸ਼ਨ ਦਿੰਦੇ ਰਹੇ। ਇੱਥੇ ਹੀ ਉਹਨਾਂ ਨੇ ਖੇੜਾ ਕਮਲੋਟ ਦਾ ਯੁੱਧ ਵੀ ਜਿੱਤਿਆ ਅਤੇ ਇੱਥੇ ਗੁਰੂ ਜੀ ਨੇ ਜਿਹੜੇ ਛੱਲ ਦੇ ਬੂਟੇ ਬੀਜੇ ਸਨ, ਜੋ ਬੂਟੇ ਅੱਜ ਵੀ ਵੱਡੀ ਤਾਦਾਦ ਦੇ ਵਿੱਚ ਨੇ ਅਤੇ ਸਿਰਫ ਇਸੇ ਇਲਾਕੇ ਦੇ ਵਿੱਚ ਹੁੰਦੇ ਨੇ। ਇਹ ਹੈ ਜੀ ਗੁਰਦੁਆਰਾ ਝਿੜੀ ਸਾਹਿਬ, ਪਿੰਡ ਬਸਾਲੀ, ਜ਼ਿਲ੍ਹਾ ਰੋਪੜ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀਹ ਕੁ ਕਿਲੋਮੀਟਰ ਦੂਰ ਪੈ ਜਾਂਦਾ। ਸੋ ਬਹੁਤ ਸੋਹਣਾ ਇਹ ਸਥਾਨ ਹੈ, ਆਲੇ ਦੁਆਲੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਇੱਥੋਂ ਦਾ ਨਜ਼ਾਰਾ ਬਹੁਤ ਹੀ ਰਮਣੀਕ ਹੈ। ਸੋ ਇਹ ਇੱਦਾਂ ਦੇ ਸਥਾਨ ਨੇ ਜਿਨ੍ਹਾਂ ਬਾਰੇ ਸੰਗਤਾਂ ਨੂੰ ਬਹੁਤ ਘੱਟ ਪਤਾ। ਜਿਹੜੀਆਂ ਵੀ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਆਉਂਦੀਆਂ ਨੇ, ਉਹਨਾਂ ਨੂੰ ਜ਼ਰੂਰ ਇਹੋ ਜਿਹੇ ਸਥਾਨਾਂ 'ਤੇ ਆਉਣਾ ਚਾਹੀਦਾ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਸੰਗਤਾਂ ਤੱਕ ਇੱਦਾਂ ਦੇ ਸਥਾਨਾਂ ਦੀ ਜਾਣਕਾਰੀ ਪਹੁੰਚਾਉਣ ਦੀ, ਜਿਨ੍ਹਾਂ ਬਾਰੇ ਬਹੁਤ ਘੱਟ ਪਤਾ। ਸੋ ਤੁਹਾਡਾ ਵੀ ਫਰਜ਼ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਇਸ ਅਸਥਾਨ ਬਾਰੇ, ਇਸ ਪਵਿੱਤਰ ਅਸਥਾਨ ਬਾਰੇ। ਸੋ ਜਿਹੜੇ ਜ਼ਿਆਦਾ ਜਾਣਕਾਰੀ ਇੱਥੋਂ ਦੀ ਲੈਣੀ ਚਾਹੁੰਦੇ ਨੇ, ਇੱਥੋਂ ਦਾ ਰਸਤਾ ਜਾਣਨਾ ਚਾਹੁੰਦੇ ਨੇ, ਉਹ ਕਮੈਂਟ ਕਰ ਦਿਓ, ਕਿਉਂਕਿ ਮੇਰੇ ਘਰ ਦੇ ਬਿਲਕੁਲ ਨਜ਼ਦੀਕ ਇਹ ਸਥਾਨ ਪੈ ਜਾਂਦਾ। ਮੈਂ ਤੁਹਾਨੂੰ ਪੂਰੀ ਜਾਣਕਾਰੀ।